ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਸੋ ਅੱਜ ਦਾ ਸਾਡਾ ਵਲੋਗ ਹੋਵੇਗਾ, ਅਸੀਂ ਅੱਜ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਗੁਰੂ ਰਾਮ ਦਾਸ ਜੀ ਮੋਇਤਾ। ਇਹ ਗੁਰੂ ਘਰ ਮੋਇਤਾ 'ਚ ਪੈਂਦਾ, ਜਿਹੜਾ ਕਿ ਲਿਸਬਨ ਏਅਰਪੋਰਟ ਤੋਂ ਬੱਤੀ ਕਿਲੋਮੀਟਰ ਦੂਰ ਆ। ਜੇ ਤੁਸੀਂ ਏਅਰਪੋਰਟ ਤੋਂ ਆ ਰਹੇ ਹੋ ਤਾਂ ਤੀਹ ਕੁ ਮਿੰਟ ਦਾ ਸਫ਼ਰ ਹੈਗਾ, ਜੇ ਟ੍ਰੈਫਿਕ ਨਾ ਹੋਵੇ। ਚਲੋ ਫਿਰ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ ਦੇ। ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਅਤੇ ਅੱਜ ਪੁਰਤਗਾਲ ਦੇ ਵਿੱਚ ਇਲੈਕਸ਼ਨ ਹੋਣ ਕਰਕੇ ਵੈਸੇ ਵੀ ਸੰਗਤ ਘੱਟ ਆ, ਕੋਈ ਸ਼ੋਰ ਸ਼ਰਾਬਾ ਨਹੀਂ ਹੁੰਦਾ ਐਤਵਾਰ ਨੂੰ। ਕੋਲ ਮਾਰਕੀਟ ਸਾਰਾ ਕੁਝ ਬੰਦ ਹੁੰਦਾ। ਗੁਰਦੁਆਰਾ ਸਾਹਿਬ ਦੇ ਅੰਦਰ ਵੜਦਿਆਂ ਹੀ ਖੱਬੇ ਹੱਥ ਗੁਰੂ ਘਰ ਦੀ ਮੈਨੇਜਮੈਂਟ ਕਮੇਟੀ, ਉਸ ਦਾ ਵੇਰਵਾ ਦਿੱਤਾ ਗਿਆ। ਤੁਸੀਂ ਕਦੇ ਵੀ ਕੰਟੈਕਟ ਕਰਕੇ ਹਰ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹੋ। ਜੀਵਨ ਬਿਉਰਾ ਗੁਰੂ ਸਾਹਿਬਾਨ।
ਨੀਚ ਇਕ ਨਾਮ ਬਖਸ਼ੀਸ, ਹੁਕਮੈ ਸਭ ਕੋ। ਆਪ ਵਾਹਿਗੁਰੂ ਗਾਵੈ ਕੋ ਥਾਉ, ਗਾਵੈ ਕੋ ਵਾਜਾ। ਉੱਚਾ ਸਾਹਿਬ ਉੱਚਾ ਥਾਉ, ਏਵੜ ਉੱਚਾ ਹੋਵੇ ਕੋਏ। ਏਵੜ ਆਪ ਜਾਣਿਆ ਪਾਪ, ਬਹੁਤਾ ਸ਼ਬਦ ਕਿਹਾ ਨਾ ਜਾਏ। ਕੇਤੇ ਮੰਗੈ ਜੋਧ ਉਪਾਰ, ਕੇਤੇ ਖੱਪਰ ਤੇ ਵਿਕਾਰ, ਕੇਤੇ ਮੂਰਖ ਖਾਈ ਖਾਏ। ਇਹ ਬੇਦਾ ਤੇਰੇ ਦਾਤਾਰ, ਉਹ ਦਾਨ ਨ ਸਕੈ ਕੋਏ। ਉਹ ਜਾਣ ਜੇਤੀਆਂ ਮੁਖ ਖਾਏ। ਨਾਨਕ ਰਹਿਣ ਰਜਾਈ, ਧਿਆਨ ਵਿਗ੍ਰਹਿ ਭੂਤ, ਰੂਪ ਡੰਡਾ ਪ੍ਰਤੀਤ। ਮਨ ਜੀਤੈ ਜਗ ਜੀਤ, ਆਦਿ ਨੀਲ ਅਨਾਦਿ ਅਨਾਹਤ। ਭੁਗਤ ਗਿਆਨ ਦਇਆ ਭੰਡਾਰਣ, ਆਪ ਨਾਥ ਨਾਥੀ ਸਭ ਜਾ ਕੀ। ਸੰਜੋਗ ਵਿਜੋਗ ਕਾਰ ਚਲਾਇੜੇ, ਆਦੇਸ ਤਿਸੈ ਆਦੇਸ, ਜੁਗ ਜੁਗ ਏਕੋ ਏਸ। ਤਿੰਨ ਚੇਲੇ ਪਰਵਾਣ, ਇਕ ਰਾਏ ਦੀਵਾਨ। ਜਿਵ ਹੋਵੈ ਫਰਮਾਨ, ਕਰਤਾ ਵਿਡਾਣ। ਆਦਿ ਨੀਲ ਅਨਾਦਿ ਅਨਾਹਤ, ਆਸਣ ਲੋਇ ਲਏ ਭੰਡਾਰ।
ਸੰਗਤ ਜੀ, ਇਹ ਹੈਗਾ ਆ ਜੀ ਲੰਗਰ ਹਾਲ, ਬਹੁਤ ਵੱਡਾ ਲੰਗਰ ਹਾਲ ਆ ਇਹ, ਤੇ ਸੰਗਤਾਂ ਲੰਗਰ ਛਕ ਰਹੀਆਂ। ਕਰੋ ਦਰਸ਼ਨ ਤੁਸੀਂ ਵੀ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ।
ਹਰ ਐਤਵਾਰ ਨੂੰ ਦੁਪਹਿਰੇ ਚੁਪਹਿਰਾ ਸਮਾਗਮ ਹੁੰਦਾ, ਜੋ ਕਿ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੁੰਦਾ, ਜਿਸ ਵਿੱਚ ਸਮੂਹ ਸੰਗਤਾਂ ਬੈਠ ਕੇ ਪਾਠ ਕਰਦੀਆਂ, ਗੁਰੂ ਸਾਹਿਬ ਦਾ ਨਾਮ ਜਪਦੀਆਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇੱਥੇ ਪਹੁੰਚਿਆ ਕਰੋ ਅਤੇ ਗੁਰੂ ਸਾਹਿਬ ਦੇ ਦਰਸ਼ਨ ਕਰੋ।
ਥੱਲੇ ਨਹੀਂ ਉਤਰਨਾ।